ਉਹ ਚੈਨਲ ਜਿਹੜੇ ਸਰਕਾਰ ਦੇ ਨਾਲ ਨਹੀਂ ਮਿਲੇ ਕਿਉਂਕਿ ਪਹਿਲਾਂ ਐਡ ਦੀ ਐਡ ਦਿੰਦੇ ਆ ਇਹ ਬਹੁਤ ਮੋਟੀ ਕਿ ਜਿਹੜੀ ਕੁੜੀ ਨੇ ਦਿੱਲੀ ਵਿੱਚ ਰਵਿੰਦਰ ਸਿੰਘ ਦਾ ਬੰਗਲਾ ਦਿਖਾਇਆ ਸੀ ਕਿ ਇੰਨਾ ਸ਼ਾਹੀ ਮਹਿਲ ਬਣਾ ਰਿਆ ਉਹਦਾ ਲੁਧਿਆਣੇ ਦੇ ਵਿੱਚ ਐਕਸੀਡੈਂਟ ਹੋਇਆ ਤੇ ਉੱਤੇ ਐਸੀਐਫਟੀ ਐਕਟ ਲਾਤਾ ਕਿ ਇਹ ਲੱਗੀ ਤੇਰੇ ਕਲੇਜੇ ਛੁਰੀ ਨਹੀਂ ਹੈ ਤਾਂ ਸਮਝੀ ਨਾ ਕਿ ਸ਼ਹਿਰ ਦੀ ਹਾਲਤ ਬੁਰੀ ਜੇ ਕੋਈ ਬੰਦਾ ਅੱਜ ਇਹ ਸਮਝੇ ਜਾਂ ਕੋਈ ਪੱਤਰਕਾਰ ਇਹ ਸਮਝੇ ਕਿ ਇਸ ਰਾਜ ਪ੍ਰਬੰਧ ਦੇ ਵਿੱਚ ਸਰਕਾਰ ਦੇ ਅਧੀਨ ਵੀ ਮੈਂ ਬਚਿਆ ਰਹਿ ਜਾਊਂਗਾ ਤੇ ਗੱਲ ਮੈਂ ਲੋਕਾਂ ਦੀ ਕਰੂੰਗਾ ਹਾਂ ਜੇ ਸਰਕਾਰ ਦੀ ਗੱਲ ਕਰਨੀ ਹੈ ਸਰਕਾਰ ਦਾ ਝੋਲੀ ਚੁੱਕ ਬੰਨਾ ਹੈ ਸਰਕਾਰ ਦੀ ਗੋਦੀ 'ਚ ਬਹਿਣਾ ਹੈ ਫੇਰ ਤਾਂ ਜੋ ਮਰਜ਼ੀ ਕਰੀ ਚੱਲੋ ਪਰ ਜੇ ਸਰਕਾਰ ਦੀ ਅੱਖ ਚੱਕ ਪਾ ਕੇ ਗੱਲ ਕਰਨੀ ਹੈ ਸਰਕਾਰ ਦੀਆਂ ਨਕਾਮੀਆਂ 'ਨੂੰ ਮੂਰੇ ਰੱਖਣਾ ਹੈ ਤਾਂ ਫੇਰ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਤੇ ਪਰਚੇ ਵੀ ਹੋਣਗੇ ਜਿਵੇਂ ਜਨਜੀਤ ਸਿੰਘ ਗੱਲ ਵਾਂਗੂ ਤੁਹਾਨੂੰ ਕੁੱਟਿਆ ਵੀ ਜਾਵੇਗਾ ਇਹ ਸਰਕਾਰ ਦੇ ਵਿੱਚ ਜਿਵੇਂ ਵੱਖੋ ਵੱਖਾ ਸਾਥੀਆਂ ਨੇ ਕਿਹਾ ਮੈਂ ਕੁਝ ਗੱਲਾਂ ਕਰਨੀਆਂ ਕਿ ਸਭ ਤੋਂ ਪਹਿਲਾਂ ਇਹ ਸਰਕਾਰ ਨੇ ਹਮਲਾ 2022 'ਚ ਸ਼ੁਰੂ ਕਰਤਾ ਸੀ 2022 ਦੇ ਵਿੱਚ ਪੰਜਾਬ ਦੇ ਉਹ ਚੈਨਲ ਜਿਹੜੇ ਸਰਕਾਰ ਦੇ ਨਾਲ ਨਹੀਂ ਮਿਲੇ ਕਿਉਂਕਿ ਪਹਿਲਾਂ ਐਡ ਦੀ ਐਡ ਦਿੰਦੇ ਆ ਇਹ ਬਹੁਤ ਮੋਟੀ ਇਹਨਾਂ ਨੇ ਹਰ ਚੈਨਲ ਤੱਕ ਪਹੁੰਚ ਕੀਤੀ ਕਿ ਸਾਡੇ ਤੋਂ ਐਡ ਲੈ ਲਓ ਜਿਹਦੇ ਚੱਲਦਿਆ ਫਿਰ ਪੰਜਾਬ ਦੇ ਕਈ ਚੈਨਲ ਚਾਹੇ ਉਹ ਅੱਖਰ ਆਰਐਮਪੀ ਤਸਵੀਰ ਇੱਥੇ ਵੀਰ ਬੈਠਾ ਜਗਮੀਤ ਖੱਪਿਆ ਵਾਲੀ ਲੋਕਵਾਜ ਪੰਜਾਬੀ ਲੋਕ ਬੜੇ ਹੀ ਅਜਿਹੇ ਚੈਨਲ ਆ ਜਿਹੜੇ ਪਹਿਲਾਂ ਇਹਨਾਂ ਨੇ ਬੰਦ ਕੀਤੇ ਬੰਦ ਕਰਦਾ ਮਤਲਬ ਆਰਥਿਕ ਸੱਟ ਮਾਰੀ ਉਸ ਤੋਂ ਬਾਅਦ ਇਹ ਚੱਲੇ ਪਰਚਿਆਂ ਵਾਲੇ ਪਾਸੇ ਤੇ ਹੁਣ ਆ ਗਿਆ ਕੁੱਟਣ ਵਾਲੇ ਪਾਸੇ ਚੌਥਾ ਰਹਿ ਗਿਆ ਇਹਨਾਂ ਦੇ ਆਪ ਦੇ ਤੇ ਗੋਲੀਆਂ ਮਰਵਾਉਣਗੇ ਪਰ ਜਿਹੜੇ ਦਿੱਲੀ ਚ ਬੈਠੇ ਮਨੀਸ਼ ਯਸ਼ੋਦੀਆ ਆ ਕੇ ਜਿਵੇਂ ਰਤਨ ਨੇ ਜ਼ਿਕਰ ਕੀਤਾ ਕਿ ਸਾਡਾ ਸਾਥੀ ਆ ਓਏ ਭਰਮ ਰੱਖੀ ਬੈਠੇ ਆ ਕਿ ਜਿਵੇਂ ਦਿੱਲੀ ਦੇ ਵਿੱਚ ਬੈਠਾ ਕੋਈ ਪੱਤਰਕਾਰ ਇਹਨਾਂ ਤੋਂ ਦਬ ਜੂਗਾ ਪਰ ਇਹ ਪੰਜਾਬ ਜੇ ਆ ਵੀ ਨਾ ਬੋਲਣਗੇ ਤਾਂ ਕੋਈ ਹੋਰ ਖੜਾ ਹੋ ਜੂਗਾ ਇਹ ਪੰਜਾਬ ਦੇ ਵਿੱਚ ਲੋਕ ਖੜੇ ਹੁੰਦੇ ਰਹਿਣਗੇ ਇਹ ਕਰਤਾਰ ਸਿੰਘ ਸਰਾਬੇ ਦੀ ਧਰਤੀ ਆ ਜਿਹੜਾ ਸਾਰੀ ਸਾਰੀ ਰਾਤ ਅਖਬਾਰ ਛਾਪਦਾ ਸੀ ਬਾਹਾਂ ਰਹਿ ਜਾਂਦੀਆਂ ਸੀ ਤੇ ਤੜਕੇ ਜਾ ਜਾ ਕੇ ਵੰਡ ਕੇ ਆਉਂਦਾ ਸੀ ਇਹ ਉਹਦੀ ਧਰਤੀ ਹੈ ਇਹ ਗੁਰੂਆ ਪੀਰਾਂ ਦੀ ਧਰਤੀ ਹੈ ਜਿਵੇਂ ਇਥੋਂ ਇੱਕ ਬਲਾਰੇ ਨੇ ਪੰਜਾਬੀ ਲੋਕ ਚੈਨਲ ਦੇ ਨੇ ਜ਼ਿਕਰ ਕੀਤਾ ਕਿ ਗੁਰਨਾਨਕ ਪਾਤਸ਼ਾਹ ਦੀ ਧਰਤੀ ਹੈ ਜਿਨੇ ਬਾਬਰ ਨੂੰ ਜਾਬਰ ਕਹਤੇ ਇੱਥੇ ਜਾਬਰ ਬਾਬਰਾਂ ਨੂੰ ਜਾਬਰ ਕਹਿੰਦੇ ਹੀ ਰਹਿਣਗੇ ਹੁਣ ਗੱਲ ਜੇ ਰਣਜੀਤ ਸਿੰਘ ਵਾਲੇ ਮਸਲੇ ਦੀ ਕਰੀਏ ਤਾਂ ਜਿਹੜੀ ਬੀਬੀ ਬਲਜੀਤ ਕੌਰ ਦੀ ਇਹ ਸ਼ਹਿ ਤੇ ਗੁੰਡਾ ਕਰਦੀ ਹੋਈ ਹੈ ਹਾਲੇ ਤੱਕ ਉਹਨੇ ਇੱਕ ਬਿਆਨ ਦਿੱਤਾ ਉਲਟਾ ਚਾਲਾਂ ਕੱਢ ਰਹੀ ਹੈ ਉਹ ਕਹਿ ਰਹੀ ਹੈ ਕਿ ਇਹਨਾਂ ਨੇ ਇਸ ਕਰੇ ਜੋ ਤੇ ਲੋਕਾਂ ਨੂੰ ਗਾਲ ਕੱਢੀ ਇੱਥੇ ਧਾਨਕ ਸਮਾਜ ਦੇ ਸਾਡੇ ਆਗੂ ਬੈਠੇ ਆ ਜਿੱਦੜਵਾ ਕੇ ਉਹ ਧਰਨੇ ਦਾ ਸਮਰਥਨ ਕਰਨ ਆਏ ਆ ਇਹ ਬੰਦੇ ਨੇ ਜਾਤੀ ਸੂਚਕ ਸ਼ਬਦ ਕੋਈ ਕਹਾ ਹੁੰਦਾ ਇਹ ਬੰਦੇ ਸਾਫ਼ ਦਿੰਦੇ ਨਾਲੇ ਅਸੀਂ ਕਿਸੇ ਜਗ੍ਹਾ ਤੇ ਜਾਣੇ ਆ ਇਹ ਵੀ ਤੁਹਾਨੂੰ ਦੱਸ ਦਿੰਨਾ ਹੈ ਕਿ ਆਮ ਆਦਮੀ ਪਾਰਟੀ ਦਾ ਇਹ ਵੀ ਤਜਰਬਾ ਹੈ ਇਹਨਾਂ ਨੇ ਇਸੇ ਤਰੀਕੇ ਦਾ ਕੀਤਾ ਸੀ ਕਿ ਜਿਹੜੀ ਕੁੜੀ ਨੇ ਦਿੱਲੀ ਵਿੱਚ ਰਵਿੰਦ ਗਾਂਦ ਦਾ ਬੰਗਲਾ ਦਿਖਾਇਆ ਸੀ ਕਿ ਇੰਨਾ ਸ਼ਾਹੀ ਮਹਿਲ ਬਣਾ ਰਿਹਾ ਹੈ ਉਹਦਾ ਲੁਧਿਆਣੇ ਦੇ ਵਿੱਚ ਐਕਸੀਡੈਂਟ ਹੋਇਆ ਤੇ ਉੱਤੇ ਐਸਆਈਐਸਟੀ ਐਕਟ ਲਾਤਾ ਤੇ ਜਦ ਹਾਈ ਕੋਰਟ ਚੋਂ ਮਾਮਲਾ ਗਿਆ ਤਾਂ ਹਾਈ ਕੋਰਟ ਨੇ ਇਹ ਗੱਲ ਕਹੀ ਕਿ ਇਸ ਕੁੜੀ ਨੂੰ ਕਿਵੇਂ ਪਤਾ ਕਿ ਜੋ ਐਸੇ ਤਰੀਕੇ ਨਾਲ ਇੱਕ ਬੰਦੇ ਨੂੰ 20 ਬੰਦੇ ਪੈ ਜਾਣ ਕੀ ਹਣ ਉਹਦੀ ਜਾਂਚ ਬਾਰੇ ਕੁਝ ਸਮਝ ਆਉਂਦੀ ਹੈ ਨਾਲੇ ਜਿਹੜਾ ਇੱਕ ਪੱਤਰਕਾਰ ਹੁੰਦਾ ਉਹ ਕਿਸੇ ਧਰਮ ਦਾ ਨਹੀਂ ਹੁੰਦਾ ਕਿਸੇ ਜਾਤ ਦਾ ਨਹੀਂ ਹੁੰਦਾ ਕਿਸੇ ਮਜਬਦਾ ਨਹੀਂ ਹੁੰਦਾ ਉਹ ਸਭ ਦਾ ਸਾਂਝਾ ਹੁੰਦਾ ਉਹ ਜੇ ਮਜ਼ਦੂਰ ਟ੍ਰਿੱਟ ਪੈਂਦੀ ਹੈ ਉਹਨਾਂ ਦੇ ਵਿਹੱਕ ਜਾਂਦਾ ਜਿਹਦਾ ਸਬੂਤ ਹੈ ਇਹ ਦੁਰਾਨੀਆਂ ਜੱਥੇ ਬੰਦੀਆਂ ਵੀ ਆ ਕੇ ਬੈਠੀਆਂ ਇਹ ਕੋਈ ਪੱਤਰਕਾਰ ਮਜ਼ਦੂਰਾਂ ਦੇ ਹੱਕ 'ਚ ਨਾ ਖੜਦਾ ਹੋਵੇ ਤਾਂ ਫਿਰ ਮਜ਼ਦੂਰਾਂ ਦੇ ਜੱਥੇ ਬੰਦੀਆਂ ਕਿਉਂ ਆਉਣ ਜਦ ਮਜ਼ਦੂਰਾਂ ਨੂੰ ਮੰਡੀਆਂ ਦੇ ਵਿੱਚ ਇਹਨਾਂ ਦਾ ਦੀ ਲੇਬਰ ਨਹੀਂ ਮਿਲਦੀ ਫਿਰ ਉਹ ਕਿਹਨੂੰ ਕਹਿੰਦੇ ਆ ਉਹ ਇੱਕ ਪੱਤਰਕਾਰ ਨੂੰ ਕਹਿੰਦੀ ਆ ਕਿ ਸਾਡੀ ਆਕੇ ਆਵਾਜ਼ ਸੁਣ ਬਾਕੀ ਪੱਤਰਕਾਰ ਜਿਹੜੀ ਇਹ ਚਾਲਾਂ ਘੜੀਆਂ ਜਾ ਰਹੀਆਂ ਕਿ ਅਸੀਂ ਬਰਾਬਰਤਾ ਨਾਲ ਆਦਿਆਂਗੇ ਇਹ ਇਹ ਚੰਗੀਆਂ ਗੱਲਾਂ ਨਹੀਂ ਐ ਹਾਲੇ ਰਾਜਨੀਤੀ ਵਿੱਚ ਤੇਰੀ ਪਹਿਲੀ ਪਾਰੀ ਐ ਪਹਿਲਾਂ ਤੇਰੇ ਪਿਤਾ ਨੇ ਬਹੁਤ ਆਨੰਦ ਲਿਆ ਐਮਪੀ ਬਣ ਕੇ ਉਹ ਇੱਕ ਮੰਨਿਆ ਜਾਂਦਾ ਸੀ ਕਿ ਸ਼ਰੀਫ ਸਿਆਸਦਾਨ ਹੈ ਇਹ ਬੀਬੀ ਨੂੰ ਵੀ ਇਹ ਮੰਨਿਆ ਜਾਂਦਾ ਸੀ ਕਿ ਅੱਖਾਂ ਦੀ ਚੰਗੀ ਡਾਕਟਰ ਹੈ ਕੋਈ ਸ਼ਰੀਫ ਸਿਆਸਦਾਨ ਹੋਊਗੀ ਪਰ ਸ਼ਰੀਫੀ ਸ਼ਰੂਪੀ ਇੱਥੇ ਕੋਈ ਨਹੀਂ ਰਹਿੰਦੀ ਇੱਥੇ ਖੁੱਡੀਆਂ ਨਾਲ ਹੀ ਬੈਠਾ ਹੈ ਇਹ ਕੋਈ ਸ਼ਰੀਫੀ ਨਹੀਂ ਇਹ ਪਿਛਲੀਆਂ ਚੀਜ਼ਾਂ ਤੇ ਨਾ ਜਾਇਆ ਕਰੋ ਜਿਹੜੇ ਨਵੇਂ ਉੱਗ ਪਏ ਐ ਬਹੁਤ ਖਤਰਨਾਕ ਉੱਗ ਪਏ ਐ ਇਹ ਉਹ ਕਿਸੇ ਨੇ ਕਹਨਾ ਕਿ ਤੁਹਾਡਾ ਲਹਿਜਾ ਬਤਾ ਰਹਾ ਹੈ ਕਿ ਦੌਲਤ ਨਹੀਂ ਨਹੀਂ ਹੈ ਇਹਨਾਂ ਦਾ ਉਹੀ ਹਾਲਤ ਹੈ ਕਿ ਇਹਨਾਂ ਦਾ ਲਹਿਜਾ ਦੱਸਦਾ ਹੈ ਕਿ ਇਹਨਾਂ ਕੋਲੇ ਦੌਲਤ ਨਵੀਂ-ਨਵੀਂ ਹੈ ਇਨਾਂ ਦੇ ਹਜੇ ਲੀਡਰੀ ਦਿਮਾਗ ਤੋਂ ਨਹੀਂ ਲਈ ਕਿਤੇ ਕੋਈ ਐਮ.ਐਲ.ਏ. ਨਾਲ ਬਾਗਾਪੁਰਾਣਾ ਚ ਘਟਨਾ ਹੋਈ ਆ ਸਾਲ ਦੇ ਵਿੱਚ ਚਾਰ ਘਟਨਾਵਾਂ ਹੋ ਚੁੱਕੀਆਂ ਪਹਿਲਾਂ ਮੇਰੇ ਤੇ ਪਰਚਾ ਉਸ ਤੋਂ ਬਾਅਦ ਜਿਹੜਾ ਪੱਤਰਕਾਰ ਦੇ ਪਰਚਾ ਤੀਜਾ ਮਨਦੀਪ ਸਿੰਘ ਉਹਨੇ ਨਸ਼ਿਆਂ ਦੇ ਖਿਲਾਫ ਖਬਰ ਲਈ ਦੁਨੀਆ ਦੇ ਪੱਤਰਕਾਰ ਨੇ ਉਹਨੂੰ ਧਮਕੀਆਂ ਤੇ ਚੌਥਾ ਰਣਜੀਤ ਗਿੱਲ ਦਾ ਹੋ ਗਿਆ ਇਹ ਸਰਕਾਰ ਚ ਚਾਰ ਵਾਰੀ ਤਾਂ ਪੱਤਰਕਾਰੀ ਮੋਰਚੇ ਲਾ ਚੁੱਕਿਆ ਇਹ ਪਹਿਲੀ ਸਰਕਾਰ ਹੋਊਗੀ ਇਹ ਚ ਇੱਕ ਸਾਲ ਚ ਚਾਰ ਵਾਰੀ ਪੱਤਰਕਾਰਾਂ ਦੇ ਮੋਰਚੇ ਹੋ ਗਏ ਹੋਣਾ ਐਦੋਂ ਸ਼ਰਮ ਦੀ ਗੱਲ ਐ ਸਰਕਾਰ ਲਈ ਕੀ ਹੋਵੇਗੀ ਪਰ ਪੱਤਰਕਾਰ ਚੁੱਪਦੇ ਕਿਉਂ ਆਂ ਪਾਲ ਸਿੰਘ ਖਹਿਰਾ ਵੀ ਵਿੱਚ ਪਹੁੰਚਿਆ ਪੱਤਰਕਾਰ ਇਸੇ ਲਈ ਚੁੱਪਦੇ ਆ ਕਿ ਪੰਜਾਬ ਚ ਵਿਰੋਧੀ ਧਿਰ ਦੀ ਪੱਤਰਕਾਰ ਐ ਅੱਜ ਪੰਜਾਬ ਦੀ ਵਿਰੋਧੀ ਧਿਰ ਮਰ ਚੁੱਕੀ ਐ ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇਹ ਹਲਕਾ ਐ ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਵਿਰੋਧੀ ਧਿਰ ਦੀ ਭੂਮਿਕਾ ਨਹੀਂ ਨਿਭਾਉਂਦੇ ਪ੍ਰਤਾਪ ਸਿੰਘ ਬਾਜਵਾ ਵੀ ਵਿਰੋਧੀ ਧਿਰ ਦੀ ਭੂਮਿਕਾ ਨਹੀਂ ਨਿਭਾਉਂਦੇ ਤੇ ਸੁਖਵੀਰ ਸਿੰਘ ਬਾਦਲ ਵੀ ਉਹ ਚਾਰ ਗੱਲਾਂ ਤਾਂ ਕੀ ਵਿਰੋਧੀ ਧਿਰ ਦੀ ਭੂਮਿਕਾ ਨਿਵਾਉਂਦੇ ਆ ਉਹ ਵੀ ਕੋਈ ਵਿਰੋਧੀ ਧਿਰ ਦੀ ਭੂਮਿਕਾ ਵਾਲੀ ਗੱਲ ਹੈ ਨਹੀਂ ਸਿਰਫ ਇੱਧਰ ਨੇ ਉੱਧਰ ਲੀਆਂ ਗੱਲਾਂ ਮਾਰਨ ਵਾਲਿਆ ਵਿਰੋਧੀ ਧਿਰ ਦੀ ਭੂਮਿਕਾ ਨਿਵਾ ਰਹੇ ਆ ਪੱਤਰਕਾਰ ਜਿਹਦੇ ਕਰਕੇ ਪੱਤਰਕਾਰ ਸਭ